ਮਤੀ ਨਾਲ ਬਾਈ ਬੂਟਾ ਇਸ ਪਿੰਡ ਦੇ ਸਰਪੰਚ ਸੀ ਤੇ ਬੀਬਾ ਹਰ ਸਿਮਰਤ ਕੌਰ ਬਾਦਲ ਨੇ ਜਿੰਨੀ ਵੀ ਬੂਟਾ ਸਿੰਘ ਨੇ ਗ੍ਰਾਂਟ ਕਿਹਾ ਬੀਬਾ ਬਾਦਲ ਨੇ ਗ੍ਰਾਂਟ ਦਿੱਤੀ ਤੇ ਇਹ ਪਿੰਡ ਸਾਡੇ ਪਿੰਡਾਂ ਦੇ ਵਿੱਚੋਂ ਸਭ ਤੋਂ ਮੋਹਰੀ ਪਿੰਡਾ ਤੇ ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਚਾਹਣਾਗਾ ਵੀ ਅਸੀਂ ਕਹਿ ਦਿੰਨੇ ਆ ਕੈਪਟਨ ਅਮਰਿੰਦਰ ਸਿੰਘ ਨੇ ਗੋਟਕਾ ਸਾਹਿਬ ਦੀ ਸੌ ਚੱਕੀ ਤੇ ਜਦੋਂ ਉਹਨਾਂ ਨੇ ਸੌ ਚੱਕੀ ਚਲੋ ਅਸੀਂ ਨੇ ਉਹਨਾਂ ਤੇ ਭਰੋਸਾ ਕਰਕੇ ਇੱਕ ਵਾਰ ਸਰਕਾਰ ਬਣਾਤੀ ਫਿਰ ਸਰਦਾਰ ਭਗਵੰਤ ਸਿੰਘ ਮਾਨ ਨੇ ਬੀਬੀਆਂ ਨੂੰ ਝੂਠਾ ਲਾਰਾ ਲਾਇਆ ਵੀ ਮੈਂ 2000 ਰੁਪਿਆ ਪਰ ਮੰਥ ਤੁਹਾਡੇ ਖਾਤੇ 'ਚ ਪਾਇਆ ਕਰੂੰਗਾ ਪਰ ਉਹ ਅੱਜ ਤੱਕ ਕਿਸੇ ਵੀ ਬੇਬੇ ਦੇ ਖਾਤੇ ਵਿੱਚ ਕੋਈ 2000 ਰੁਪਿਆ ਨਹੀਂ ਆਇਆ ਇਹਨਾਂ ਕੋਲ ਬਿਨਾਂ ਝੂਠ ਤੋਂ ਹੋਰ ਕੁਝ ਨਹੀਂ ਬੁਲਾਨਾ ਤੇ ਮੈਂ ਡਾਕਟਰ ਨਿਸ਼ਾਨ ਸਿੰਘ ਨੂੰ ਬੇਨਤੀ ਕਰਦਾਗਾ ਤੇ ਉਹ ਸਟੇਜ ਤੇ ਆ ਕੇ ਸੰਗਤ ਨੂੰ ਸੰਬੋਧਨ ਕਰਨ ਡਾਕਟਰ ਨਿਸ਼ਾਨ ਸਿੰਘ ਜੋ ਸਾਡੇ ਹਲਕੇ ਦੇ ਮੁੱਖ ਸੇਵਾਦਾਰ ਨੇ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਸਾਡੇ ਕਾਕਾ ਜੀ ਸਰ ਅਨੰਤ ਵੀਰ ਸਿੰਘ ਜੀ ਸੁਪੁੱਤਰ ਸਾਹਿਬ ਸੁਭੀਰ ਸਿੰਘ ਜੀ ਬਾਦ ਸਾਹਿਬ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਉਹਦੇ ਨਾਲ ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਆ ਇੱਥੇ ਪਹੁੰਚਣ ਤੇ ਹੁਣ ਮੈਂ ਬੇਨਤੀ ਕਰਦਾ ਡਾਕਟਰ ਨਿਸ਼ਾਨ ਸਿੰਘ ਜੀ ਆਉਣ ਔਰ ਪ੍ਰਧਾਨ ਸਾਹਿਬ ਨੂੰ ਔਰ ਸੰਗਤ ਨੂੰ ਸੰਬੋਧਨ ਹੋਣ ਡਾਕਟਰ ਨਿਸ਼ਾਨ ਪਿੰਡ ਚਲਬੁੱਟੀ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਦੇ ਇਸ ਅਹਿਮ ਇਕੱਠ ਦੇ ਵਿੱਚ ਸ਼ਾਮਲ ਸਾਡੇ ਸਾਰਿਆਂ ਦੇ ਸਤਿਕਾਰਯੋਗ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਉਹਨਾਂ ਦੇ ਨਾਲ ਉਹਨਾਂ ਦੇ ਸੁਪੁੱਤਰ ਕਾਕਾ ਅਨੰਤਵੀਰ ਜੀ ਸ਼ਰੋਮਣੀ ਅਕਾਲੀ ਦਲ ਦੀ ਹਲਕਾ ਬੁੜਲਾਡਾ ਦੀ ਸਮੂੱਚੀ ਸਾਡੀ ਜਥੇਬੰਦੀ ਸਾਰੇ ਸਰਕਲਾਂ ਦੇ ਪ੍ਰਧਾਨ ਸਾਹਿਬ ਵਿੰਗਾਂ ਦੇ ਪ੍ਰਧਾਨ ਸਾਹਿਬ ਔਰ ਸੰਗਤ ਜੀ ਫਤਿਹ ਅਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਨੂੰ ਪਿੰਡ ਚਲ ਬੂਟੀ ਆਉਣ ਤੇ ਜੀ ਆਇਆਂ ਕਹਣਾ ਵਿਵਾਹ ਹ ਸੇਮਰਤਕਾਰ ਜੀ ਬਾਦਲ ਜੋ ਸਾਡੇ ਉਮੀਦਵਾਰ ਨੇ ਸ਼ਰੋਮਣੀ ਅਕਾਲੀ ਦਲ ਦੇ ਹਲਕਾ ਬਠੰਡਾ ਤੋਂ ਉਹਨਾਂ ਦੇ ਹੱਕ 'ਚ ਉਹਨਾਂ ਨੂੰ ਵਾਅਦਾ ਬਾਅਦ ਵੋਟਾਂ ਦੀ ਲੀਡ ਨਾਲ ਜਿਤਾਉਣ ਵਾਸਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਆਂ ਬੀਬਾ ਹਰਸਿਮਰਤ Kaur ਬਾਦਲ ਜਿਨ੍ਹਾਂ ਨੇ ਸਾਡਾ ਹਲਕਾ ਬੁਢਲਾਡਾ ਅਪਣਾਇਆ ਹੋਇਆ ਸਾਡੇ ਹਰੇਕ ਪਿੰਡ ਦੇ ਵਿੱਚ ਹਰੇਕ ਸ਼ਹਿਰ ਦੇ ਵਿੱਚ ਮੁਹੱਲੇ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਬੀਬਾ ਜੀ ਦੀ ਪਹੁੰਚ ਆ ਜਿੱਥੇ ਸਾਨੂੰ ਉਹਨਾਂ ਨੇ ਕਰੋੜਾਂ ਸਾਹਿਬ ਨਾਲ ਗਰੰਟਾ ਲਿਆ ਕੇ ਸਾਡਾ ਸਮੁੱਚਾ ਵਿਕਾਸ ਕਰਾਇਆ ਉੱਥੇ ਸਾਡੇ ਦੁੱਖ ਸੁੱਖ ਦੇ ਵਿੱਚ ਵੀ ਬੀਬਾ ਹਰਸਿਮਰਤ ਕੌਰ ਜੀ ਬਾਦਲ ਹਰ ਵੇਲੇ ਸਾਡੇ ਨਾਲ ਖੜਦੇ ਆ ਜਿੰਨੇ ਢੇੜੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਸਾਡੇ ਹਲਕੇ ਦੇ ਵਿੱਚ ਮਾਰੇ ਆ ਐਨੇ ਢੇੜੇ ਅੱਜ ਤੱਕ ਕਿਸੇ ਵੀ ਮੈਂਬਰ ਪਾਰਲੀਮੈਂਟ ਨੇ ਨਹੀਂ ਮਾਰੇ ਜਿੰਨੀਆਂ ਗਰੰਟਾ ਬੀਬਾ ਜੀ ਨੇ ਲਿਆਂਦੀਆਂ ਐਨੀਆਂ ਗਰੰਟਾ ਅੱਜ ਤੱਕ ਕੋਈ ਵੀ ਮੈਂਬਰ ਪਾਰਲੀਮੈਂਟ ਨਹੀਂ ਲਿਆ ਸਕਿਆ ਇਸ ਕਰਕੇ ਬਣਦਾ ਹੀ ਆ ਕਿ ਪਾਰਟੀ ਵੀ ਆਪਣੀ ਸਾਰੀਆਂ ਪਾਰਟੀਆਂ ਨਾਲ ਵਧੀਆ ਪੰਜਾਬ ਦੀ ਮੁੱਖ ਸੇਵਾਦਾਰ ਪਾਰਟੀ ਕੈਂਡੀਡੇਟ ਵੀ ਆਪਣਾ ਸਭ ਤੋਂ ਵਧੀਆ ਆਪਾਂ ਵੱਡੀ ਲੀਡ ਦੇ ਨਾਲ ਬੀਬਾ ਹਰਸ਼ਮ੍ਰਿਤਕੌਰ ਬਾਦਲ ਜੀ ਨੂੰ ਇੱਕ ਨਿਸ਼ਾਨ ਤੇ ਮੋਹਰ ਲਵਾ ਲਾ ਕੇ ਤੇ ਲੋਕਾਂ ਤੋਂ ਲਵਾ ਕੇ ਕਾਮਯਾਬ ਕਰਿਏ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੀਏ ਤਾਂ ਜੋ ਆਉਣ ਵਾਲੇ ਸਮੇਂ 'ਚ ਉਹ ਆਪਣੀ ਵਾਅਦਾ ਵਾਦ ਹੋਰ ਸੇਵਾ ਕਰ ਸਕਣ ਤੁਸੀਂ ਸਾਰੇ ਵੱਡੀ ਗਿਣਤੀ ਚਾਏ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਕਰਦਾ ਪ੍ਰਧਾਨ ਸਾਹਿਬ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਕਰਦਾ ਤੁਸੀਂ ਲੰਮੇ ਸਮੇਂ ਤੋਂ ਪ੍ਰਧਾਨ ਜੀ ਦੇ ਵਿਚਾਰ ਸੁਣਨ ਵਾਸਤੇ ਉਡੀਕ ਰਹੇ ਹੋ ਮੈਂ ਬੇਨਤੀ ਕਰੂੰਗਾ ਪ੍ਰਧਾਨ ਸਾਹਿਬ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਉਹ ਸੰਗਤਾਂ ਦੇ ਰੂਬਰੂ ਹੋਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਬੋਲੇ ਈਸੋ ਨਿਹਾਲ ਇੱਥੇ ਸਾਰੇ ਬਹਿ ਜਾਓ ਜੀ ਸਿਕਿਉਰਟੀ ਵਾਲੇ ਬੀਬੀ ਜੀ ਇੱਧਰ ਤੁਸੀਂ ਵੀ ਕੈਮਰਾ ਲਾ ਕੇ ਥੱਲੇ ਬਹਿ ਜਾਓ ਤੂੰ ਵੀ ਬੈਜਾ ਯਾਰ ਫੇਟ ਕਰਕੇ ਸਾਰੇ ਬਲਾਡਾ ਹਲਕੇ ਦੇ ਫਤਵੰਤੇ ਸੱਜਣੋ ਫਤਿਹ ਅਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੈਜੋ ਬੈਜੋ ਸਾਰੇ ਇਹਨੂੰ ਬਿਠਾ ਲਾ ਤੁਸੀਂ ਬੈਠੋ ਯਾਰ ਤੁਸੀਂ ਸਾਰੇ ਜਾਣਦੇ ਹੋ ਕਿ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ 10 ਸਾਲ ਪਹਿਲੇ ਸੀ ਇੱਥੇ ਉਹਦੇ ਮੁੱਖ ਮੰਤਰੀ ਬਾਦਲ ਸਾਹਿਬ ਮੈਂ ਵੀ ਤੁਹਾਡੇ ਐਮਪੀ ਹਰ ਸਿਮਰਤ ਕੌਰ ਵੀ ਥੋਡੇ ਕੋਲੇ ਆਉਂਦੇ ਜੋ ਜੋ ਤੁਸੀਂ ਕਹੀ ਜਾਂਦੇ ਨਾਲ ਦੇ ਨਾਲ ਕੰਮ ਹੋਈ ਜਾਂਦੇ ਮੈਨੂੰ ਯਾਦ ਹੈ ਪਹਿਲੀ ਵਾਰ ਜਦੋਂ ਅਸੀਂ ਪਾਰਲੀਮੈਂਟ ਦਾ ਇਲੈਕਸ਼ਨ ਲੜਨਾ ਸ਼ੁਰੂ ਕੀਤਾ ਪਹਿਲੇ ਆ ਰਿਜ਼ਰਵ ਹਲਕਾ ਹੁੰਦਾ ਸੀ ਫਿਰ ਜਨਰਲ ਹੋਇਆ ਉਦੋਂ ਅਸੀਂ ਇੰਨਾ ਪਿੰਡਾਂ ਚਾਏ ਇੱਥੇ ਨਾ ਪੀਣ ਵਾਲਾ ਪਾਣੀ ਸੀ ਨਾ ਨਹਿਰੀ ਪਾਣੀ ਸੀ ਨਾ ਇਥੇ ਕੋਈ ਡਿਸਪੈਂਸਰੀ ਸੀ ਨਾ ਸਕੂਲ ਸੀ ਸੜਕਾਂ ਟੁੱਟੀਆਂ ਸੀ ਨਾ ਖਾਲੇ ਸਨ ਉਦੋਂ ਹੀ ਮਨ ਬਣਾ ਲਿਆ ਕਿ ਐਸ ਹਲਕੇ ਨੂੰ ਆਪਾਂ ਵਧੀਆ ਬਣਾਉਣਾ ਤੇ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੀ ਬੜਾ ਮਾਨ ਰੱਖਿਆ ਹਰ ਇਲੈਕਸ਼ਨ ਵਿੱਚ ਤੁਸੀਂ ਸਾਡੇ ਸਿਰ ਤੇ ਹੱਥ ਰੱਖਿਆ ਉਹ ਦਸ ਸਾਲਾਂ ਵਿੱਚ ਅਸੀਂ ਬੜੀ ਮਿਹਨਤ ਕੀਤੀ ਵਾਟਰ ਵਰਕਸ ਬਣਾਏ ਨਹਿਰਾਂ ਕੱਡੀਆਂ ਨਹਿਰਾਂ ਚੌੜੀਆਂ ਕੀਤੀਆਂ ਕਸੀਆਂ ਚੌੜੀਆਂ ਕੀਤੀਆਂ ਪੱਕੇ ਖਾਲੇ ਮੈਨੂੰ 300 ਕਰੋੜ ਰੁਪਇਆ ਵੀ ਹਰ ਸੇਮ ਰਿਕੋਰਨ ਦਿੱਲੀੋਂ ਕੱਲੇ ਭਲਾਡੇ ਹਲਕੇ ਦੇ ਖਾਲਿਆਂ ਵਾਸਤੇ ਲਿਆਉਂਦੇ ਉਹਦੇ ਬਾਅਦ ਤੁਸੀਂ ਦੇਖਿਆ ਹੋਣਾ ਸੇਵਾ ਕੇਂਦਰ ਖੋਲੇ ਸਾਡੀ ਕੋਸ਼ਿਸ਼ ਸੀ ਹਰ ਚੀਜ਼ ਦੀ ਜਿਹੜੀ ਮੁਸ਼ਕਲ ਇੱਥੇ ਆ ਉਹ ਪੂਰੀ ਹੋਏ ਬਿਜਲੀ ਦੀ ਕਿੰਨੀ ਸਮੱਸਿਆ ਸੀ ਬਿਜਲੀ ਆਉਂਦੀ ਨਹੀਂ ਸੀ ਉਸ ਬਿਜਲੀ ਨੂੰ ਸਰਪਲਸ ਕੀਤਾ ਗਰੀਬ ਜਨਤਾ ਨੂੰ ਬਹੁਤ ਲੋਡ ਸੀ ਅਸੀਂ ਆਟਾ ਦਾਲ ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਲਿਆਂਦੀ ਸ਼ਗਨ ਦੇਣੇ ਸ਼ੁਰੂ ਕੀਤੇ ਪੈਨਸ਼ਨ ਦੇਣੇ ਸ਼ੁਰੂ ਕੀਤੇ ਲੜਕੀਆਂ ਨੂੰ ਸਕੂਲ ਜਾਣ ਵਾਸਤੇ 11ਵੀਂ ਦੇ 12ਵੀਂ ਨੂੰ ਸਾਈਕਲ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਸਕੀਮ ਚਾਲੂ ਕੀਤੀ ਸਿਵਲ ਹਸਪਤਾਲ 'ਚ ਮੁਫਤ ਦਵਾਈਆਂ ਦੀ ਦੁਕਾਨਾਂ ਖੋਲੀਆਂ ਪਰ ਹੌਲੀ-ਹੌਲੀ ਜਿਵੇਂ ਕਾਂਗਰਸ ਦੀ ਸਰਕਾਰ ਆਈ ਬੰਦ ਹੋਣ ਲੱਗੀਆਂ ਚੀਜ਼ਾਂ ਝਾੜੂ ਵਾਲਿਆਂ ਨੇ ਤਾਂ ਜਿਵੇਂ ਹੀ ਤਬਾਈ ਲਿਆਂਦੀ ਹੈ ਮੈਨੂੰ ਇਹ ਕੱਲ ਦੱਸੋ ਭਗਵੰਤ ਮਾਨ ਕਿੰਨੀ ਵਾਰ ਆਪਣੇ ਜਸ ਲਖੇ ਚ ਆਇਆ ਹੈ ਹੈ ਤੇ ਪਹਿਲੇ ਕਿੰਨੇ ਵਾਰ ਗੇੜਾ ਕੱਢਦਾ ਹੁੰਦਾ ਸੀ ਖਰਾਬ ਪੈਨ ਲੈ ਕੇ ਦਿਖਾਉਂਦਾ ਹੁੰਦਾ ਸੀ ਕੱਢ ਕੇ ਆ ਝਾੜੂ ਵਾਲੇ ਨੇ ਮੈਂ ਤੁਹਾਨੂੰ ਕਹਾਂ ਸਭ ਤੋਂ ਵੱਡੇ ਠੱਗ ਜੋ ਆ ਝਾੜੂ ਵਾਲੇ ਆ ਮੈਂ ਹੁਣੀ ਧੂਰੀ ਹਲਕੇ ਜਾ ਕੇ ਆਇਆ ਜਿੱਥੋਂ ਭਗਵੰਤ ਮਾਨ ਨੂੰ ਜਸ ਹਲਕੇ ਨੇ ਚੀਫ ਮਿਨਿਸਟਰ ਬਣਾਇਆ ਹੈ ਉੱਥੇ ਕੰਦਾਂ ਤੇ ਲਿਖਿਆ ਕਰਿਆ ਅਸੀਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਆਂ ਝਾੜੂ ਵਾਲਿਆਂ ਨੂੰ ਕਿਤੇ ਨਾ ਪਿੰਡ ਚ ਵੰਡ ਦਿਓ ਧੂਰੀ ਹਲਕੇ ਨੇ ਆ 2.5 ਸਾਲ ਹੋ ਗਏ ਬੁਰਾ ਹਾਲ ਉਸ ਹਲਕੇ ਦਾ ਟੋਏ ਏਡੇ ਏਡੇ ਸੜਕਾਂ ਤੇ ਜਾਣ ਹੀ ਸਕਦੇ ਪਿੰਡਾਂ ਦੀਆਂ ਸੜਕਾਂ ਟੁੱਟੀਆਂ ਤੇ ਚੀ ਮੰਤਰੀ ਦਾ ਆਪਣਾ ਹਲਕਾ ਕੋਈ ਚੀ ਮੰਤਰੀ ਕਹਿਣ ਦੇ ਲਾਇਕ ਹੈ ਲੋਕਾਂ ਨੂੰ 50 ਖੜੇ ਆ ਜਾਂਦੇ ਐ ਕੋਈ ਪੁੱਛਣ ਨਹੀਂ ਆਉਂਦਾ 1 ਰੁਪਿਆ ਮੁਆਫਜ਼ਾ ਨਹੀਂ ਦਿੱਤਾ ਤੁਹਾਡੇ ਆਪਣੇ ਹੜਾਏ ਸੀ ਆਦਾ ਅਕਾਲੀ ਦਲ ਦੀ ਲੀਡਰਸ਼ਿਪ ਆਈ ਜਿਨ੍ਹਾਂ ਨੇ ਮੋਟਰਾਂ ਦਿੱਤੀਆਂ ਡੀਜ਼ਲ ਦਿੱਤੇ ਜੋ ਕੁਝ ਸਾਡੇ ਕੋਲੇ ਸੀਗਾ ਦਿੱਕਤ ਕੀਤੀ ਉਹ ਤਾਂ ਨਹੀਂ ਆਏ ਆ ਗੜੇ ਪੈ ਗਏ ਆ ਖੁੱਡੀਆਂ ਜਿੱਥੋਂ ਦਾ ਪਿੰਡ ਦਾ ਖੁੱਡੀਆਂ ਮਨਿਸਟਰ ਹੈ ਉਤੋਂ 20 ਕਿਲੋਮੀਟਰ ਤੇ ਗੜੇ ਪੈਣੇ ਸ਼ੁਰੂ ਹੋਏ ਸੋ ਪਿੰਡਾਂ ਚ ਉਸ ਲਾਈਨ ਤੇ ਗੜੇ ਪਏ ਪਿੰਡ ਤੇ ਪਿੰਡ ਤਬਾਹ ਕਰਤੇ ਫਸਲ ਜਵਾਂ ਤਬਾਹ ਇੱਕ ਦਿਨ ਨਹੀਂ ਗਿਆ ਤੇ 1 ਰੁਪਿਆ ਨਹੀਂ ਦਿੱਤਾ ਤੇ ਵੱਡੇ ਬਾਦਲ ਸਾਹਿਬ ਕੋਈ ਪ੍ਰਸਮਸਿਆ ਹੁੰਦੀ ਪਹੁੰਚ ਜਾਂਦੇ ਸੀ ਉਹ ਐ ਸੀ ਕਿ ਤੁਹਾਡਾ ਆਪਣਾ ਮੁੱਖ ਮੰਤਰੀ ਹੈ ਅਕਾਲੀ ਪਾਰਟੀ ਥੋਡੀ ਹੈ ਪਿੰਡਾਂ ਦੀ ਹੈ ਗਰੀਬ ਦੀ ਹੈ ਕਿਸਾਨ ਦੀ ਹੈ ਮਜ਼ਦੂਰ ਦੀ ਹੈ ਕਾਲ ਸਾਹ ਪੰਤ ਦੀ ਫੌਜ ਹੈ ਪਰ ਅਫਸੋਸ ਇਸ ਗੱਲ ਦਾ ਹੈ ਕਿ ਆਪਾਂ ਆਪਣੀ ਪਿ ਫੌਜ ਨੂੰ ਕਮਜ਼ੋਰ ਕਰਤਾ ਜਿਹੜੀ ਫੌਜ ਤੋਂ ਸਾਰੇ ਡਰਦੇ ਹੁੰਦੇ ਸੀ ਅੱਜ ਇਹ ਜੀਆਂ ਤਾਕਤਾਂ ਦਿੱਲੀ ਵਾਲੀਆਂ ਪਾਰਟੀਆਂ ਦੇ ਮਗਰ ਲੱਗ ਗਏ ਆਪਾਂ ਜਿਨ੍ਹਾਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ ਜੇ ਤੁਸੀਂ ਇੱਕ ਵੀ ਵੋਟਾ ਨਹੀਂ ਪਾਉਂਗੇ ਝਾੜੂ ਵਾਲਾ ਨੂੰ ਇਹਨਾਂ ਨੇ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਚਲੇ ਜਾਣਾ ਹੈ ਪਾਵੇਂ ਸਾਨੂੰ ਵੋਟਾਂ ਪੈਣ ਨਾ ਪੈਣ ਜੀ ਰਹਿਣਾ ਹੀ ਇੱਥੇ ਐ ਸੇਵਾ ਕਰਦੇ ਰਹਿਣਾ 103 ਸਾਲ ਪੁਰਾਣੀ ਪਾਰਟੀ ਐ ਆ ਸਰਕਾਰ ਬਣਾਉਣ ਵਾਸਤੇ ਨਹੀਂ ਬਣੀ ਆ ਤਾਂ ਲੜਾਈ ਲੜਨ ਵਾਸਤੇ ਬਣੀ ਐ ਭਾਵੇਂ ਕੌਮ ਦੀ ਲੜਾਈ ਹੋਏ ਭਾਵੇਂ ਕਿਸਾਨ ਦੀ ਲੜਾਈ ਹੋਏ ਭਾਵੇਂ ਗਰੀਬ ਦੀ ਲੜਾਈ ਹੋਏ ਵੱਡੇ ਬਾਦਲ ਸਾਹਿਬ 16 ਸਾਲ ਉਹਨਾਂ ਨੇ ਜੇਲਾ ਕੱਟੀਆਂ ਜੇ ਕੱਲਾ ਰਾਜ ਵਾਸਤੇ ਲੜਨੇ ਹੁੰਦੇ ਉਹਨਾਂ ਨੂੰ ਜੇਲ੍ਹ ਕੱਟਣ ਦੀ ਲੋੜ ਨਹੀਂ ਤੁਹਾਡੇ ਆਪਣੇ ਬਜ਼ੁਰਗ ਹੋਣੇ ਆ ਜਿਹੜੇ ਬਾਦਲ ਸਾਹਿਬ ਨਾਲ ਕੋਈ 5 ਸਾਲ ਜੇਲ੍ਹ ਹੋਣਾ ਕੋਈ 7 ਸਾਲ ਜੇਲ੍ਹ ਚੋਣਾ ਆ ਕੌਮ ਦੀ ਜਸੇਬੰਦੀ ਹੈ ਜਿਹੜੀ ਆਪਾਂ ਸਮਝ ਨਹੀਂ ਰਹੇ ਜੋ ਦਰਦ ਸਾਡਾ ਤੁਹਾਡੇ ਪ੍ਰਤੀ ਹੈ ਉਹ ਦਰਦ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਦੇ ਨਹੀਂ ਹੋ ਸਕਦਾ ਦਿੱਲੀ ਵਾਲੀਆਂ ਪਾਰਟੀਆਂ ਦਾ ਉਹ ਫੈਸਲਾ ਕਰਦੀਆਂ ਜੋ ਉਹਨਾਂ ਨੂੰ ਫਾਇਦਾ ਹੋਏ ਮੈਂ ਪੰਜਾਬ ਦੀ ਪਾਣੀਆਂ ਦੀ ਗੱਲ ਦੱਸ ਕੇ ਤੁਹਾਨੂੰ ਸਮਝਾ ਦੂੰਗਾ ਕਿ ਦਿੱਲੀ ਵਾਲੀਆਂ ਪਾਰਟੀਆਂ ਦਾ ਤੇ ਪੰਜਾਬ ਦੀ ਪਾਰਟੀ ਦਾ ਕੀ ਫਰਕ ਹੈ ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਇੱਕ ਦੇਸ਼ ਦਾ ਕਾਨੂੰਨ ਬਣਿਆ ਆਹ ਕਾਨੂੰਨ ਦੁਨੀਆ ਦਾ ਵੀ ਕਾਨੂੰਨ ਹੈ ਜਿਹੜੇ ਮੁਲਕ ਜਿਹੜੇ ਸੂਬੇ 'ਚੋਂ ਦਰਿਆ ਟੱਪਦੇ ਆ ਸਾਰਾ ਪਾਣੀ ਉਹ ਸੂਬੇ ਦਾ ਹੈ ਔਰ ਕਿਸੇ ਸੂਬੇ ਦਾ ਉਹਦਾ ਹੱਕ ਨਹੀਂ ਜਿਵੇਂ ਹੁਣ ਰਾਜਸਥਾਨ ਵਿੱਚ ਮਾਰਬਲ ਨਿਕਲਦਾ ਸਾਰਾ ਹੱਕ ਰਾਜਸਥਾਨ ਦਾ ਹੈ ਆਪਾਂ ਉੱਥੇ ਕੋਈ ਪੈਸਾ ਨਹੀਂ ਲੈ ਸਕਦੇ ਤੇਲ ਸਾਮਣ ਚ ਨਿਕਲਦਾ ਹੈ ਹੱਕ ਉਹਨਾਂ ਦਾ ਹੈ ਉਵੇਂ ਜਿੱਥੋਂ ਦੇ ਦਰਿਆ ਹੈ ਉਹਨੇ ਪਰ ਹੋਇਆ ਕੀ ਆ ਕਾਂਗਰਸ ਦੀ ਸਰਕਾਰ ਸੈਂਟਰ ਦੀ ਕੀ ਕੀਤਾ ਰਾਜਸਥਾਨ ਨੂੰ ਖੁਸ਼ ਕਰਨਾ ਸੀ ਕਾਂਗਰਸ ਨੇ ਉੱਥੋਂ ਦੀ ਵੋਟਾਂ ਲੈਣੀਆਂ ਸੀ ਪੰਜਾਬ ਵਿੱਚ ਕਾਂਗਰਸ ਦਾ ਹੀ ਮੁੱਖ ਮੰਤਰੀ ਸੀ ਬਿਨਾਂ ਕੈਬਨਿਟ ਮੀਟਿੰਗ ਕੀਤੇ ਬਿਨਾਂ ਪਾਰਲੀਮੈਂਟ ਦੇ ਐਕਟ ਪਾਸ ਕੀਤੇ ਜਿੰਨਾ ਪੰਜਾਬ ਦੇ ਦਰਿਆਵਾਂ ਦਾ ਪਾਣੀ ਹੈ ਅੱਧਾ ਰਾਜਸਥਾਨ ਨੂੰ ਦੇ ਦਿੱਤਾ ਰਾਜਸਥਾਨ ਘਰਾਲ ਰਹੀਂ ਦੇਖੋ ਕਿੰਡੀ ਵੱਡੀ ਬੇਇਨਸਾਫੀ ਕੀਤੀ ਅੱਧਾ ਪਾਣੀ ਰਾਜਸਥਾਨ ਨੂੰ ਜਿਹਦਾ ਕੋਈ ਹੱਕ ਨਹੀਂ ਉਹਦੇ ਬਾਅਦ ਫਿਰ ਤੋਂ ਅਗਲੇ ਸਾਲਾਂ ਵਿੱਚ ਫਿਰ ਤੋਂ ਕਾਂਗਰਸ ਦਾ ਰਾਜ ਆਇਆ ਉਹ ਅੱਧਾ ਬਚਿਆ ਸੀ ਜਿਹੜਾ ਪਾਣੀ ਉਹਦਾ ਅੱਧਾ ਪਾਣੀ ਕਹਿੰਦੇ ਹਰਿਆਣੇ ਨੂੰ ਦੇ ਦਿਓ ਆ ਤਾਂ ਕਾਲੀ ਦੱਲੇ ਮੋਰਚੇ ਲਾ ਲੇ ਤੇ ਬੱਚੇ ਬੈਠੇ ਆ ਨਹੀਂ ਤਾਂ ਤੁਹਾਡੇ ਕੋਲੇ ਕੋਈ ਪਾਣੀ ਹੀ ਨਹੀਂ ਹੋਣਾ ਆ ਜਿਹੜਾ ਟਿਊਬਵਲ ਲਾਏ ਆ ਜੇ ਆਪਾਂ ਨੂੰ ਰਾਜਸਥਾਨ ਨੂੰ ਨਾ ਜਾਂਦਾ ਪਾਣੀ ਆਪਣੇ ਪੰਜਾਬੀਆਂ ਨੂੰ ਟਿਊਬਵਲ ਲਾਉਣ ਦੀ ਲੋੜ ਹੀ ਨਹੀਂ ਪੈਣੀ ਸੀ। ਥੋੜੀਆਂ ਕੱਸੀਆਂ ਨਹਿਰਾਂ ਤੁਹਾਡੇ ਖੇਤ ਨਹਿਰੀ ਪਾਣੀ ਨਾਲ ਹੁਣੇ ਸੀ ਪਰ ਆਪਣੀ ਦਿੱਲੀ ਦੀ ਪਾਰਟੀਆਂ ਨੇ ਤੁਹਾਡੇ ਨਾਲ ਪੇਂਸਾਫੀ ਕੀਤੀ। ਐਜੇ ਕਾਨੂੰਨ ਬਣਾਉਂਦੇ ਐ ਜਿਹਦਾ ਫਾਇਦਾ ਕੱਲਾ ਦੂਜੇ ਸੂਬੇ ਨੂੰ ਹੋਣ। ਜੇ ਦਿੱਲੀ ਨੂੰ ਪਤਾ ਲੱਗੇ ਪਾਰਟੀਆਂ ਨੂੰ ਕਿ ਇਸ ਕਾਨੂੰਨ ਨਾਲ ਯੂਪੀ ਦਾ ਫਾਇਦਾ ਹੈ ਪੰਜਾਬ ਦਾ ਨੁਕਸਾਨ ਹੈ। ਉਹ ਯੂਪੀ ਵਾਸਤੇ ਕਰਨਗੇ ਕਿਉਂਕਿ ਉੱਥੋਂ 80 ਐਮਪੀ ਆਉਂਦੇ ਐ। ਥੋੜੀ ਲੜਾਈ ਕੌਣ ਲੜਦਾ ਹੈ? ਤੁਸੀਂ ਪਾਰਲੀਮੈਂਟ ਦੇ ਦੇਖਿਆ? ਕਿਤੇ ਕਾਂਗਰਸ ਦੇ ਹੁਣੀ ਜੋ ਕਿਸਾਨੀ ਦੀ ਲੜਾਈ ਲੜ ਰਹੀ ਸੀ, ਕੱਲਾ ਬੀਬਾ ਹਰਜਮਨਤ ਕੌਰ ਬਾਦਲ ਸੀ ਲੜ ਰਹੀ ਸੀ ਉਹਦੇ। ਟੀਵੀ ਤੇ ਦੇਖਿਆ ਹੋਣਾ। ਜਦੋਂ ਕੌਮ ਦੀ ਗੱਲ ਆਈ ਨਹੀਂ, ਬੰਦੀ ਸਿੱਖਾਂ ਦੀ ਗੱਲ ਆਈ। ਕਾਂਗਰਸ ਦੇ ਐਮਪੀ ਕੋਈ ਬੋਲੇ? ਆਪਲੇ ਐਮਪੀ ਕੋਈ ਬੋਲਿਆ ਕੋਈ ਨਹੀਂ ਬੋਲਿਆ ਜੇ ਬੋਲੇ ਤੇ ਇਸ ਬੀਜੇਪੀ ਲੜਾਈ ਲੜੀ ਤੇ ਸ਼ਰ ਸਿਮਰਤ कौर ਬਾਦਲ ਤੇ ਕਾਲੀ ਦਲ ਦੇ ਐਮਪੀ ਨੇ ਆਪਾ ਪਰ ਆਪਾਂ ਆਪਣੀ ਪਾਰਟੀ ਨੂੰ ਤਾਂ ਸਮਝਦੇ ਆ ਤਾਂ ਕੋਈ ਗੱਲ ਨਹੀਂ ਆਪਾਂ ਕਿੰਨਾ ਦੇ ਗੱਲਾਂ 'ਚ ਆ ਗਏ ਆਜੰਸੀਆਂ ਦੇ ਗੱਲਾਂ 'ਚ ਆ ਗਏ ਉਹ ਤਾਕਤਾਂ ਦੇ ਗੱਲਾਂ 'ਚ ਆ ਗਏ ਜਿਹੜੀਆਂ ਚਾਹੁੰਦੀਆਂ ਸੀ ਕਿ ਖਾਲਸਾ ਪੰਥ ਕਮਜ਼ੋਰ ਹੋਏ ਥੋੜੀ ਤਾਕਤ ਥੋੜੀ ਫੌਜ ਆ ਕਾਲੀ ਦਲ ਐ ਖਾਲਸਾ ਪੰਥ ਉਹਨਾਂ ਨੇ ਦੇਖਿਆ 10 ਸਾਲ ਬਾਦਲ ਸਾਹਿਬ ਨੇ ਇੰਨੇ ਕੰਮ ਕੀਤੇ ਤੈਨੂੰ ਕਿਵੇਂ ਢਾਈਏ ਇਲزام ਲਾਤਾ ਜੀ ਕਿ ਕਾਲੀ ਸਰਕਾਰ ਨੇ ਬੇਅਦਬੀ ਕਰਾਈ ਕਾਲੀ ਸਰਕਾਰ ਅਕਾਲੀ ਲੀਡਰਸ਼ਿਪ ਕੋਈ ਬੇਅਦਬੀ ਕਰ ਸਕਦੀ ਹੈ ਵੱਡੇ ਬਾਦਲ ਸਾਹਿਬ ਹਰ ਰੋਜ਼ ਆਪਣੇ ਘਰੋਂ ਅਰਦਾਸ ਕਰਕੇ ਗੁਰੂ ਮਹਾਰਾਜ ਦੇ ਕਮਰੇ ਜਾ ਕੇ ਮਹਾਰਾਜਾ ਪ੍ਰਕਾਸ਼ ਹੈ ਮੱਥਾ ਟੇਕੇ ਅਰਦਾਸ ਕਰਕੇ ਨਿਕਲਦੇ ਸੀ ਤੇ ਨਿਕਲਦੇ ਆ ਸਾਡਾ ਜਿਹੜਾ ਘਰੇ ਗੁਰੂ ਮਾਰਾ ਦਾ ਪ੍ਰਕਾਸ਼ ਕਰਦਾ ਹੋਏ ਪਾਠ ਕਰਦੇ ਹੁਣ ਉਹ ਬੇਅਦਬੀ ਕਰਨਗੇ ਪਰ ਆਪ ਗੱਲਾਂ ਚ ਆ ਕੇ ਕਿਹੜੇ ਬੋਲਦੇ ਸੀ ਆ ਦਾਦੂ ਵਾਲਾਲੇ ਮੰਡ ਵਾਲੇ ਕਈ ਚੋਲੇ ਪਾ ਲੈਂਦੇ ਐ ਐ ਲੱਗਦਾ ਕਿ ਸਿੱਖ ਹੈ ਪਰ ਹੈ ਕੌਮ ਦੇ ਗਦਾਰ ਹੁਣ ਕਿੱਥੇ ਆ ਬੀਜੇਪੀ ਚ ਬੈਠੇ ਐ ਨੁਕਸਾਨ ਕੀ ਕੀਤਾ ਉਹੀ ਬੰਦਿਆ ਨੇ ਅੱਜ ਕੀ ਕੀਤਾ ਸਾਡੀ ਤਾਂ ਸਿੱਧੀ ਲੜਾਈ ਕਾਂਗਰਸ ਬੀਜੇਪੀ ਨਾਲ ਹੋਗੀ ਅਸੀਂ ਤਾਂ ਕਿਸਾਨੀ ਵਾਸਤੇ मंत्री बन ਨੂੰ ਲੱਤ ਮਾਰਤੀ ਪਾਰਟੀ ਛੱਡ ਸਮਝੌਤਾ ਤੋੜਤਾ ਪਰ ਲੋਕੀ ਕੀ ਗੱਲਾਂ ਚ ਕੀ ਕਰਦੇ ਪ੍ਰਚਾਰ ਅਕਾਲੀ ਦਲ ਦੇ ਖਰਾਬ ਸੀ ਝਾੜੂ ਵਾਲਿਆਂ ਦੀ ਸਰਕਾਰ ਬਣਾਣੀ ਆ ਡਰਾਮਾ ਝਾੜੂ ਵਾਲੇ ਦਾ ਸਾਰਾ ਤੇ ਤੁਸੀਂ ਦੇਖ ਲਓ ਕੀ ਹੋ ਗਿਆ ਆਪਣਾ ਅੱਜ ਬੀਜੇਪੀ ਨੇ ਕੀ ਕੀਤਾ ਹੁਣ ਤੁਹਾਡੇ ਨਾਲ ਤਖਤ ਹਜ਼ੂਰ ਸਾਹਿਬ ਜਿਹੜਾ ਆਪਣਾ ਤਖਤ ਹੈ ਅੱਜ ਆਰਐਸਐਸ ਨੇ ਉਹਦੇ ਤੇ ਕਾਬਜ਼ ਹੋ ਗਏ ਐ ਮੈਨੇਜਮੈਂਟ ਕਮੇਟੀ ਹੁਣ ਆਰਐਸਐਸ ਦੇ ਕੰਟਰੋਲ ਚ ਐ ਕਿਉਂਕਿ ਤੁਸੀਂ ਕਾਲੀ ਦਲ ਕਮਜ਼ੋਰ ਕਰਤਾ ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਆਰਐਸਐਸ ਨੇ ਕਬ ਕੰਟਰੋਲ ਕਰ ਲਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਸਾਰੀ ਕੰਟਰੋਲ ਕਰ ਗਈ ਆਪਣੇ ਸਿੱਖ ਕੀ ਹੈ ਜੇ ਹੈ ਦੋ ਗਨਮਨ ਦੇ ਦੋ ਮਿੰਚ ਛਾਲ ਮਾਰ ਦਿੰਦੇ ਐ ਲੱਗਦਾ ਕਿ ਸਿੱਖ ਹੈ ਪਰ ਹੈ ਕੌਮ ਦੇ ਦੁਸ਼ਮਨ ਤੇ ਕੌਮ ਦੇ ਗਦਾਰ ਆ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਅੰਗਰੇਜ਼ਾਂ ਦੀ ਹਿੰਮਤ ਨਹੀਂ ਹੋਈ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦਿਓ ਪਰ ਬੀਜੇਪੀ ਨੇ ਆ ਕੇ ਉਹਨਾਂ ਦੇਖਿਆ ਕਿ ਕਿਸਾਨੀ ਸੰਘਰਸ਼ ਵਿੱਚ ਕਾਲੀ ਦਲ ਲੱਗਿਆ ਰਿਹਾ ਹੈ ਤੇ ਉਹਦੇ ਬਾਅਦ ਇੰਨਾ ਸਾਹਮਣੇ ਝੁਕਿਆ ਨਹੀਂ ਤੇ ਅਸੀਂ ਉਹਨਾਂ ਨਾਲ ਰਿਸ਼ਤਾ ਤੋੜਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਹਰਿਆਣੇ ਦੀ ਲੰਗ ਬਣਾਦੀ ਅੱਜ ਜਦੋਂ ਹੁਣ ਕਿਸਾਨੀ ਸੰਘਰਸ਼ ਹੋਇਆ ਸਾਰੀ ਪੁਲਿਸ ਹਰਿਆਣਾ ਦੇ ਗੁਰਦੁਆਰਿਆਂ 'ਚ ਛਾਈ ਉਹਨਾਂ ਨੇ ਕਿਉਂਕਿ ਆਰਟੀਐਸ ਦਾ ਹੁਣ ਬੀਜੇਪੀ ਦਾ ਕੰਟਰੋਲ ਹੈ ਆ ਤਾਂ ਹਾਲਾਤ ਬਣ ਗਏ ਮੈਂ ਪੁੱਛਣਾ ਚਾਹਣਾ ਹੈ ਪਹਿਲੀ ਜੂਨ 40 ਸਾਲ ਪਹਿਲੇ ਕੀ ਹੋਇਆ ਸੀ ਕੋਈ ਇੱਕ ਦੱਸ ਸਕਦਾ ਹੈ ਹੱਥ ਖੜੇ ਕਿ ਕਿੰਨਾਂ ਨੂੰ ਕਿੰਨਿਆਂ ਨੂੰ ਪਤਾ ਹੈ ਕਿ ਪਹਿਲੀ ਜੂਨ 40 ਸਾਲ ਪਹਿਲੇ ਕੀ ਹੋਇਆ ਸੀ ਹੱਥ ਖੜੇ ਕਰਿਓ 1 2 3 4 5 6 7 ਬਸ 7 ਜਣੇ ਉਹ ਖਾਲਸਾ ਜੀ ਖੋਕ ਹੀ ਗਿਆ ਆਪਣੀ ਕੌਮ ਨੂੰ ਆ ਖੂਨ ਤਾਂ ਮੈਨ ਲੱਗਦਾ ਕੈਂਪਾ ਕੋਲਾ ਬਣ ਗਿਆ ਹੋਣਾ ਯਾ ਪੈਪਸੀ ਦੇ ਕੋਕ ਬਣ ਗਿਆ ਖੂਨ ਤੁਹਾਡਾ ਯਾਦ ਕਰੋ ਪਹਿਲੀ ਜੂਨ 40 ਸਾਲ ਪਹਿਲੇ ਕਾਂਗਰਸ ਪਾਰਟੀ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਐਕਤੀ ਪਹਿਲੀ ਜੂਨ ਆ ਜਦੋਂ ਵੋਟਾਂ ਪੈਣੀਆਂ ਤੁਸੀਂ ਦੇਖੋਗੇ ਆਪਣੀ ਸਿੱਖ ਕਾਂਗਰਸ ਨੂੰ ਪਾਉਂਦੇ ਆ ਆ ਆਪਣੀ ਕੌਮ ਨੂੰ ਹੋਊਗਾ ਕੀ ਆਪਣੇ ਹੋਊਗੇ ਕਦੋਂ ਜਾਗੋਗੇ ਪਹਿਲੀ ਜੂਨ 40 ਸਾਲ ਹੋ ਗਏ ਕਾਨਪੂਰ ਨਾਗਪੂਰ ਕਰਕਟੇ ਅਸਾਮ ਦਿੱਲੀ ਹਜ਼ਾਰਾਂ ਥੋੜੇ ਭੈਣ ਭਰਾ ਕਤਲ ਕਰ ਦਿੱਤੇ ਗਏ ਕਾਂਗਰਸ ਨੇ ਇੱਕ ਬੰਦਾ ਨਹੀਂ ਜੇਲ੍ਹ ਚ ਕੀਤਾ ਕੋਈ ਇਨਸਾਫ ਨਹੀਂ ਹੋਇਆ ਦੀ ਆਪਾਂ ਫਿਰ ਵੀ ਜੋਟ ਆਉਂਦੀਆਂ ਕਾਂਗਰਸ ਨੂੰ ਪਾ ਦਨੇ ਆ। ਫਿਰ ਆਪਾਂ ਕਿਹਦੇ ਤੇ ਦੋਸ਼ ਰੱਖਦੇ ਆ? ਦੋਸ਼ੀ ਕੌਣ ਆ ਫਿਰ ਆਪਾਂ। ਫੈਸਲੇ ਆਪਾਂ ਸਹੀ ਨਹੀਂ ਕਰਦੇ। ਤੁਹਾਨੂੰ ਪਤਾ ਹੈ ਕਿ ਕਾਲੀ ਦਾ ਤੁਹਾਡੀ ਮਾਂ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ। ਪਰ ਨਹੀਂ ਤਜਰਬਾ ਕਰਨਾ ਹੈ। ਆਪਣੇ ਤੋਂ ਸਿਆਣੇ ਗੁਜਰਾਤੀ ਹੈ। तीस साल हो गए पैंती साल मोदी तो बगैर वोट नहीं पाते क्योंकि उन्होंने पता है कि मोदी सारे वर्ष सारा कुछ करता है आज जिन्हें झाड़ू झूड़ू वाले सारे उत्थ बोलन पर वो नहीं प्रवाह करते अपने आने मैं आदगा चलो एक्ती झाड़ू देख लीए एक्तीनू दे दिए कैप्टन ने सौ खा दी चलो इनू दे दिए जे सौ खांधी है गरंटियां देंदे मतलब ठग है उन्होंने कुछ नहीं करना ਅਕਾਲੀ ਦਲ ਜਮਾਨ ਦਾ ਪੱਕਾ ਹੈ ਜੇ ਅਸੀਂ ਕਿਹਾ ਆਟਾ ਦਾਲ ਦੇਵਾਂਗੇ ਅਸੀਂ ਦਿੱਤਾ ਪਹਿਲੇ ਸਰਕਾਰ ਬੰਦੇ ਦੇ ਅਸੀਂ ਕਿਹਾ ਬੀਬੀ ਨੂੰ ਸ਼ਗਨ ਦੇਵਾਂਗੇ ਪੈਨਸ਼ਨ ਜੋ ਜੋ ਕਿਹਾ ਹੁਣ ਤਾਂ ਸਾਰਾ ਕੁਝ ਬੰਦ ਹੈ ਆ ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ ਦੇਖੋ ਇਹ ਜੀਆਂ ਚੀਜ਼ਾਂ ਹੀ ਬੰਦ ਕਰੀ ਬੈਠੇ ਐ ਅਸੀਂ ਪਸ਼ੂ ਮੇਲੇ ਕਰਾਉਂਦੇ ਹੁੰਦੇ ਸੀ ਬੰਦ ਕਰੀ ਬੈਠੇ ਐ ਅਸੀਂ ਪਿੰਡਾਂ 'ਚ ਗ੍ਰਾਂਟਾਂ ਆਉਂਦੀਆਂ ਸੀ ਤੁਸੀਂ ਦੇਖੋ ਸੰਗਤ ਦਰਸ਼ਨ ਕਰਦੇ ਤੁਸੀਂ 20 ਲੱਖ ਮੰਗਦੇ 40 ਲੱਖ ਦੇ ਕੇ ਜਾਂਦੇ ਸੀ ਆ ਡਵੈਲਪਮੈਂਟ ਵੇਖੋ ਚਾਰੋਂ ਤਰਫ ਅਕਾਲੀ ਸਰਕਾਰ ਕਿਤੇ ਏਮਸ ਬਣੀ ਜਾਂਦਾ ਕਿਤੇ ਥਰਮਲ ਪਲੈਂਟ ਬਣੀ ਜਾਂਦੇ ਆ ਕਿਤੇ ਰਿਫਾਈਨਰੀ ਬਣੀ ਜਾਂਦੀ ਹੈ ਕਿਤੇ ਸਕੂਲ ਖੁੱਲ੍ਹੇ ਜਾਂਦੇ ਆ ਹਰ ਰੋਜ਼ ਨਵੀਂ ਚੀਜ਼ ਬਲਾਡੇ ਵਾਲੇ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਮੱਥਾ ਟੇਕਣ ਵਾਸਤੇ ਪਹਿਲੇ ਸੜ ਕੇ ਆ ਜੀ ਜੀ ਹੁਣ ਕਹਿ ਜੀ ਹੈ ਜ਼ਿੰਦਗੀ ਬਦਲ ਗਈ ਨਹੀਂ ਤਾਂ ਡਰ ਲੱਗਦਾ ਸੀ ਐਕਸੀਡੈਂਟ ਨਾ ਹੋ ਜੇ ਤੇ ਹੁਣ ਤਿੰਨ ਘੰਟਿਆਂ ਵਿੱਚ ਪਹੁੰਚ ਜਾਣੇ ਹੋ ਦਰਬਾਰ ਸਾਹਿਬ ਦੇ ਚਾਰੇ ਦਿਨ ਦੇਖੋ ਹੈਰੀਟੇਜ ਸਟਰੀਟ ਕਿੰਨੀ ਸੋਹਣੀ ਨਾਤੀ ਗੁਰੂ ਦੀ ਨਗਰੀ ਕਿੰਨੀ ਸੋਹਣੀ ਬਰਾਦੀ ਪਰ ਨਹੀਂ ਵੋਟਾਂ ਨਹੀਂ ਪਾਉਣੀਆਂ ਆ ਬਠਿੰਡਾ ਸ਼ਹਿਰ ਹੈ ਉਹ ਬਠਿੰਡੇ ਵਾਲੇ ਤੂੰ ਜਾਣਦੇ ਹੋ ਕੀ ਹੁੰਦਾ ਸੀ ਕਿੰਨਾ ਸੋਹਣਾ ਬਣਾਤਾ ਪਰ ਜਿੰਨੀ ਵਾਰ ਰਿਜ਼ਲਟ ਆਇਆ ਸਾਨੂੰ 20000 ਤੋਂ ਵਾਅਦੇ ਹਰਾਇਆ ਬਠਿੰਡੇ ਵਾਲੇ ਨੇ ਇੱਥੇ ਇੱਥੇ ਜਿਹੜੇ ਬਜ਼ੁਰਗ ਹੋਣਗੇ ਯਾਦ ਕਰਨਗੇ ਬਜ਼ੁਰਗ ਦੱਸਣਗੇ ਨੌਜਵਾਨਾਂ ਨੂੰ ਇੱਥੇ ਸਾਰੇ ਟਿੱਬੇ ਹੁੰਦੇ ਸੀ ਟਿੱਬੇ ਹੁੰਦੇ ਸੀ ਕਿ ਨਹੀਂ ਹੁੰਦੇ ਕੋਈ ਪੁਰਾਣੇ ਹੈਗੇ ਹੁੰਦੇ ਟਿੱਬੇ ਹੁੰਦੇ ਸੀ ਸਰਕਾ ਨਹੀਂ ਹੁੰਦੀਆਂ ਸੀ ਜਿੱਥੇ ਅੱਜ ਕਣਕ ਝੋਨੇ ਤੇ ਨਰਮੇ ਹੋਏ ਬੈਠੇ ਉਹਦੇ ਟਿੱਬੇ ਹੁੰਦੇ ਸੀ ਅੱਜ ਕਣਕ ਝੋਨਾ ਤੇ ਫਸਲਾਂ ਥੋੜੀ ਇੱਥੇ ਖੇਤਾਂ 'ਚ ਲੱਗਣ ਲੱਗੀਆਂ ਕਾਲੀ ਦਲ ਦੀ ਸਰਕਾਰਾਂ ਕਰਕੇ ਸਾਹ ਪ੍ਰਕਾਸ਼ ਸਿੰਘ ਬਾਦਲ ਕਰਕੇ ਜਿਨ੍ਹਾਂ ਨੇ ਕੱਸੀਆਂ ਨਹਿਰਾ ਟਿਊਬਲ ਕਨੈਕਸ਼ਨ ਦਿੱਤੇ 15 ਲੱਖ ਟਿਊਬਲ ਕਨੈਕਸ਼ਨ ਪੰਜਾਬ ਦੇ ਐ ਸਾਢੇ 13 ਲੱਖ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ਵੰਡੇ ਆਪਣੀ ਸਰਕਾਰਾਂ ਦੇ ਤੇ ਮੈਂ ਅੱਜ ਕਹਿੰਦਾ ਐ ਇੱਥੇ ਦੱਸੋ ਕਿਹਦੇ ਕੋਲ ਟਿਊਬਲ ਕਨੈਕਸ਼ਨ ਨਹੀਂ ਆ ਹੱਤਕੜਾ ਕਰਿਓ ਸਾਰਿਆਂ ਕੋਲ ਹੀ ਐ ਜਿਹੜਾ ਰਹਿ ਗਿਆ ਮੈਨੂੰ ਯਾਰ ਜਿਹੜਾ ਰਹਿ ਗਿਆ ਨਾ ਇੱਕ ਗੱਲ ਤੋਂ ਥੋੜੇ ਜਿੰਨੀ ਛੇਤੀ ਸਰਕਾਰ ਬਣਾ ਦੂੰਗਾ ਪਹਿਲੇ ਹਫਤੇ ਜੀ ਦੇ ਦਾਂਗੇ ਬੋਲੇ ਸੋਨਿਆ ਸੋਨਿਆ ਕਾਲ ਮੈਂ ਬੀਬੀਆਂ ਨੂੰ ਬੇਨਤੀ ਕਰਦਾ ਉਹ ਝਾੜੂ ਵਾਲੇ ਆਏ ਤਾਂ ਨਹੀਂ ਕਿਤੇ ਪਿੰਡਾਂ 'ਚ ਹੁਣ ਪਹਿਲੇ ਕਿਉਂ ਕਿ 2.5 ਸਾਲ ਹੋ ਗਏ 25000 ਰੁਪਏ ਦਿਓ ਫਿਰ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ 1000 ਰੁਪਏ ਕਹਿੰਦੇ ਸੀ 2500 ਪੈਨਸ਼ਨ ਕਹਿੰਦੀ ਝੂਠ ਤੇ ਝੂਠ ਐਸ ਕਰਕੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਨਾ ਹੈ ਪੰਜਾਬ ਨੂੰ ਬਚਾ ਲਓ ਅਸੀਂ ਤਾਂ ਇੱਥੇ ਹੀ ਰਹਿਣਾ ਇੱਥੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਤੁਸੀਂ ਸਾਡਾ ਪਜੋਕੜ ਜਾਣਦੇ ਹੋ ਸਾਰਾ ਕੁਝ ਜਾਣਦੇ ਹੋ ਹੈ ਕਹਿੰਦੇ ਮਰਨ ਨਹੀਂ ਦਿੰਦੇ ਉਹ ਕਿਹੜਾ ਫੂਕ ਤਾਂ ਕੱਢਤੀ ਤਿੰਨ ਤੇ ਲਿਆਂਦਾ ਤੁਸੀਂ ਸਾਨੂੰ 3 ਐਮਪੀ ਮੈਨੂੰ ਕੋਈ ਸ਼ਰਮ ਆਉਂਦੀ ਹੈ ਮੈਨੂੰ ਦਿੱਲੀ ਜਾਣਿਆ ਕਿੰਨੇ ਐਮਐਲਏ ਐ ਮੈਂ ਕਹਿੰਦਾ ਬਹੁਤ ਐ ਸਵਾ 3 ਲੱਖ ਆਪਾਂ ਇੱਕ ਨੂੰ ਸਵਾ ਲੱਖ ਕਿੰਨੇ ਨਾ ਮੈਂ ਕਹਿੰਦਾ ਸਵਾ 3 ਲੱਖ ਐ ਆਹ ਫੌਜ ਹੀ ਥੋੜੀ ਐ ਯਾਰ ਆਹ ਫੌਜ ਅਸੀਂ ਥੋੜੇ ਐ ਥੋੜੀ ਫੌਜ ਐ ਆਹ ਝਾੜੂ ਚੂੜੂ ਵਾਲੇ ਨਾ ਮੈਂ ਤੁਹਾਨੂੰ ਦੱਸਾਂ ਭਜਾ ਦਿਓ ਇਹਨਾਂ ਨੂੰ ਤੁਸੀਂ ਫੈਸਲਾ ਕਰ ਲਓ ਜਿਵੇਂ ਆਹ ਭਗਵਾਨ ਤਾਂ ਮਾਨਨੇ ਤੇ ਅਮੇਸ਼ਾ ਨੇ ਮਿਲ ਕੇ ਬਾਰਡਰ ਸੀਲ ਕਰਦੇ ਸੀ ਨਾ ਕਿਸਾਨਾਂ ਨੂੰ ਟੱਪ ਨਹੀਂ ਦਿੱਤਾ ਸੀ ਤੁਸੀਂ ਵੀ ਬਾਰਡਰ ਸੀਲ ਕਰ ਦਿਓ ਪਹਿਲੀ ਤਰੀਕ ਨੂੰ ਕਿ ਦਿੱਲੀ ਵਾਲੀ ਪਾਰਟੀ ਨੂੰ ਇੱਕ ਬੋੜ ਨਹੀਂ ਪੈਣ ਦੇਣੀ ਸਾਰੀ ਕਾਲੀ ਦਲ ਨੂੰ ਪਾਵਾਂਗੇ ਤੇ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਐ ਇੱਥੇ ਵਾਟਰ ਬਾਕਸ ਦੀ ਲੋੜ ਐ ਪਾਈਪ ਲਾਈਨ ਦੀ ਲੋੜ ਐ ਧਰਮਸ਼ਾਲਾ ਮੋਟਰ ਰੱਖਣੇ ਕੀ ਐਸੀ ਧਰਮਸ਼ਾਲਾ ਮਿੰਟਾਂ ਦੇ ਕੰਮ ਐ ਜਿਸ ਦਿਨ ਸਰਕਾਰ ਬਣਾਦੀ ਸਭ ਨੂੰ ਲੋਕਾਂ ਜਾਨ ਨੇ ਵੀ ਚਾਬੀ ਤੁਹਾਡੇ ਕੋਲ ਹੈ ਜਿਵੇਂ ਪਹਿਲੇ ਹੁੰਦੀ ਸੀ ਤੁਸੀਂ ਪਛਾਣ ਨਹੀਂ ਸਕੋ ਇਹ ਗਲਤੀ ਆਪਣੀ ਰਹਿ ਗਈ ਆ 10 ਸਾਲ ਖਰਾਬ ਕਰ ਲੇ ਆਪਾਂ ਜ਼ਿੰਦਗੀ ਦੇ ਜੇ 10 ਆਲਾ ਮਿਲਦੇ ਬਹੁਤ ਅੱਗੇ ਚਲੇ ਜਾਣਾ ਸੀ ਆਪਾਂ ਸਾਰਿਆਂ ਨੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਦਾਂਗੇ ਸਟੇਡੀਅਮ ਕਰਾਂਗੇ ਸਰ ਜੋ ਕਹੋਗੇ ਕਰਾਂਗੇ ਸਟੇਡੀਅਮ ਤੋਂ ਕੁਝ ਵੀ ਨਹੀਂ ਬੋਲੇ ਸੋਨਿਆ